ਲੱਗ ਰਿਹਾ ਜੀ, ਕੀ ਚੇਂਜ ਲੱਗ ਰਿਹਾ ਤੁਹਾਨੂੰ?
शुरू ही ना हो।
ਤੁਸੀਂ
ਦੇ ਪੇਰੈਂਟਸ ਆਏ ਆ, ਹਰਸ਼ਦੀਪ ਨਹੀਂ ਆਈ ਲੜਕੀ।
ਆਓ ਜੀ ਆਓ। ही ना होता।
ਕਾਜਲ ਕੌਣ ਹੈ? ਇੱਧਰ ਆ ਜਾ ਮੇਰੇ ਕੋਲ ਕਾਜਲ, ਤੈਨੂੰ ਸਮਝਾ। ਮੈਂ ਕਾਜਲ ਹਾਂ, ਮੈਂ ਹਰ ਰੋਜ਼ ਪੜ੍ਹਦੀ ਨਾਲ ਚੱਲ ਰਿਹਾ।
ਅਸੀਂ ਤਿੰਨ ਚਾਰ ਜਗ੍ਹਾ ਤੇ।
ਆ ਕੀਤਾ ਹੋਇਆ, ਆ ਕੀਤਾ ਹੋਇਆ, ਆ ਕੀਤਾ ਹੋਇਆ।
ਐਸਡੀਐਮ ਸਾਹਿਬ ਨੂੰ ਬਚਪਨ ਯਾਦ ਆ ਗਿਆ ਅੱਜ ਲੱਗਦਾ।
ਨਹੀਂ, ਅਸੀਂ ਕਮਰਾ ਵੀ ਦਿਖਾਉਣਾ ਸੀ, ਬੱਚਿਆਂ ਨੇ ਬਹੁਤ ਸੋਹਣਾ।
ਵਾਹ, ਬੜੀ ਔਖੀ ਟਾਈਮ ਹੈ ਮੈਨੂੰ।
ਇਹਨਾਂ ਨਾਲ ਗੁਆਂਢੀ ਹੈ ਜੀ ਮੇਰਾ।
ਅੱਜ ਪੰਜਾਬ ਸਰਕਾਰ ਵੱਲੋਂ ਜੀ ਮੈਗਾ ਪੀਟੀਐਮ ਜਿਹੜੀ ਆਰਗੇਨਾਈਜ਼ ਕਰਾਈ ਗਈ ਹੈ ਸਾਰੇ ਪੰਜਾਬ ਦੇ ਗਵਰਨਮੈਂਟ ਸਕੂਲਸ ਦੇ ਵਿੱਚ ਜੀ। ਮੈਂ ਅੱਜ ਇੱਥੇ ਸਕੂਲ ਨੂੰ ਵਿਜ਼ਿਟ ਕਰਨ ਆਇਆ ਸੀਗਾ। ਇੱਥੇ ਟੀਚਰਸ ਦੇ ਨਾਲ, ਪੇਰੈਂਟਸ ਦੇ ਨਾਲ ਤੇ ਬੱਚਿਆਂ ਦੇ ਨਾਲ ਇੰਟਰੈਕਟ ਕੀਤਾ ਜੀ। ਬਹੁਤ ਪੋਜ਼ਿਟਿਵ ਫੀਡਬੈਕ ਸਾਨੂੰ ਉਰੋਂ ਮਿਲਿਆ ਜੀ ਤੇ ਪੇਰੈਂਟਸ ਬਹੁਤ ਸੈਟਿਸਫਾਈਡ ਨੇ ਬੱਚਿਆਂ ਦੀ ਪ੍ਰੋਗਰੈਸ ਨੂੰ ਲੈ ਕੇ, ਬੱਚੇ ਵੀ ਬਹੁਤ ਖੁਸ਼ ਨੇ ਤੇ ਇਹ ਦੋਹੇ ਚੀਜ਼ਾਂ ਨੇ ਜਿਹੜੀਆਂ ਇਹ ਜਿਹੜੇ ਉਰੇ ਟੀਚਰਸ ਨੇ ਉਹਨਾਂ ਦੇ ਐਫਰਟਸ ਨੂੰ ਜਸਟੀਫਾਈ ਕਰ ਰਹੀਆਂ ਨੇ ਜੀ, ਪੰਜਾਬ ਸਰਕਾਰ ਦੇ ਐਫਰਟਸ ਨੂੰ ਜਸਟੀਫਾਈ ਕਰ ਰਹੀਆਂ ਨੇ।
ਚੁੱਪ ਯਾਰ। ਸਰ, ਜਿਵੇਂ ਇੱਥੇ ਆਹ ਮਾਟੋ ਲਾਏ ਹੋਏ ਹੈ, ਪੁਰਾਣੀਆਂ ਗੇਮਾਂ ਜਿਹੜੀਆਂ ਹੈਗੀਆਂ, ਹੋਰ ਸਾਰਾ ਕੁਝ ਹੈਗਾ ਜੀ, ਇਹਨਾਂ ਦੇਖ ਕੇ ਸਰ ਪੁਰਾਣਾ ਬਚਪਨ ਯਾਦ ਆ ਗਿਆ ਜੀ।
ਬਿਲਕੁਲ ਜੀ, ਬਚਪਨ ਯਾਦ ਆ ਗਿਆ ਹੈ ਤੇ ਚੰਗਾ ਲੱਗਦਾ ਕਿ ਸਾਡੇ ਵਿਰਸੇ ਨੂੰ ਸਾਂਭ ਰਹੇ ਹਾਂ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਸ ਚੀਜ਼ ਬਾਰੇ ਪਤਾ ਵੀ ਹੋਣਾ ਚਾਹੀਦਾ ਜੀ, ਤਾਂ ਹੀ ਅਸੀਂ ਜਿਹੜੀਆਂ ਮੋਬਾਈਲਸ ਨੇ ਜਾਂ ਸੋਸ਼ਲ ਮੀਡੀਆ ਤੋਂ ਦੂਰ ਰਹਿ ਕੇ ਫਿਜ਼ੀਕਲ ਐਕਟੀਵਿਟੀ ਵਾਲੀਆਂ ਗੇਮਸ ਦੇ ਨਾਲ ਜੁੜੇ ਰਹਾਂਗੇ ਜੀ ਤੇ ਇਸ ਦੇ ਲਈ ਟੀਚਰਸ ਨੂੰ ਬਹੁਤ ਬਹੁਤ ਮੁਬਾਰਕਬਾਦ ਜੀ।
ਸਰ, ਜਿਵੇਂ ਛੋਟੇ ਛੋਟੇ ਗੇਮਾਂ ਲਾਈ ਵੀਆਂ ਜੀ, ਤੇ ਜਨਾਬ ਨੇ ਕਿਹੜੀਆਂ ਕਿਹੜੀਆਂ ਗੇਮਾਂ ਹੁਣ ਤੱਕ ਆਪ ਖੇਡੀਆਂ ਜੀ?
ਮੈਂ ਹੁਣ ਪ੍ਰਿੰਸੀਪਲ ਸਾਹਿਬ ਦੇ ਨਾਲ ਅਸੀਂ ਜੀ ਕਲੀ ਜੋਟਾ ਜੀ ਉਹ ਖੇਡ ਕੇ ਹਟੇ ਆ ਜੀ ਹੁਣੇ ਜੀ।
ਤੇ ਉਹ
ਸੋ ਬੱਚੇ ਕਾਫੀ ਜਿਹੜੇ ਨੇ ਪ੍ਰੋਤਸਾਹਿਤ ਹੋ ਰਹੇ ਨੇ ਇਸ ਨੂੰ ਲੈ ਕੇ ਜੀ, ਪੇਟੀਐਮ ਨੂੰ ਲੈ ਕੇ, ਤੇ ਤੁਸੀਂ ਵੀ ਪੇਰੈਂਟਸ ਨਾਲ ਮਿਲੇ ਹੋ ਜੀ, ਕਿਸ ਤਰ੍ਹਾਂ ਦਾ ਜਿਹੜਾ ਹੈਗਾ ਰਿਹਾ ਜੀ ਉਹ?
ਪੇਰੈਂਟਸ ਦਾ ਫੀਡਬੈਕ ਬਹੁਤ ਚੰਗਾ ਰਿਹਾ। ਸੈਕਿੰਡ ਜਨਰੇਸ਼ਨ, ਥਰਡ ਜਨਰੇਸ਼ਨ ਦੇ ਬੱਚੇ ਉਰੇ ਪੜ੍ਹ ਰਹੇ ਨੇ। ਉਹਨਾਂ ਦੇ ਮਾਪਿਆਂ ਨੇ ਦੱਸਿਆ ਕਿ ਜਦੋਂ ਅਸੀਂ ਪੜ੍ਹਦੇ ਸੀ ਉਦੋਂ ਮਾਹੌਲ ਕੀ ਸੀ ਤੇ ਹੁਣ ਕਿੰਨਾ ਮਤਲਬ ਬਹੁਤ ਵੱਡੇ ਪੱਧਰ 'ਤੇ ਚੇਂਜਿਸ ਆ ਗਈਆਂ ਨੇ। ਉਹ ਆਪਣੇ ਬੱਚਿਆਂ ਦੀ ਪੜ੍ਹਾਈ ਨੂੰ ਲੈ ਕੇ ਇੰਨੇ ਜ਼ਿਆਦਾ ਸੈਟਿਸਫਾਈਡ ਨੇ। ਬਹੁਤ ਖੁਸ਼ੀ ਹੋ ਰਹੀ ਹੈ ਜੀ ਕਿ ਪੰਜਾਬ ਸਰਕਾਰ ਨੇ ਜੋ ਸਿੱਖਿਆ ਕ੍ਰਾਂਤੀ ਲਿਆਂਦੀ ਹੈ, ਉਹਦਾ ਬਹੁਤ ਪੋਜ਼ੀਟਿਵ ਇੰਪੈਕਟ ਹੈ ਜਿਹੜਾ ਗਰਾਊਂਡ ਦੇ ਉੱਤੇ ਨਜ਼ਰ ਆ ਰਿਹਾ।
ਸਰ, ਜਿਵੇਂ ਬੱਚਿਆਂ ਨਾਲ ਤੁਸੀਂ ਗੱਲਬਾਤ ਕੀਤੀ ਹੈ ਜੀ, ਬੱਚੇ ਇਨ ਫਿਊਚਰ ਕਿਸ ਪਾਸੇ ਜ਼ਿਆਦਾ ਜਾਣਾ ਚਾਹ ਰਹੇ ਆ, ਤੁਹਾਡੀ ਗੱਲਬਾਤ ਕੀਤੀ ਹੋਵੇ?
ਕੋਈ ਇੱਕ ਪਾਸਾ ਨਹੀਂ ਹੈ ਜੀ। ਇੱਥੇ ਬੱਚੇ ਨੇ IAS ਵੀ ਬਣਨਾ ਚਾਹੁੰਦੇ ਨੇ, ਇੱਥੇ ਬੱਚੇ ਡਾਕਟਰ ਵੀ ਬਣਨਾ ਚਾਹੁੰਦੇ ਨੇ। ਇੱਕ ਬੱਚੇ ਨੇ ਕਿਹਾ ਕਿ ਮੈਂ ਐਥੀਕਲ ਹੈਕਰ ਬਣਨਾ ਚਾਹੁੰਦਾ। ਤਾਂ ਇਹ ਉਹ ਚੀਜ਼ਾਂ ਨੇ, ਸ਼ਾਇਦ ਮੈਨੂੰ ਲੱਗਦਾ ਐਥੀਕਲ ਹੈਕਰ ਸਾਡੇ ਕਈ ਪ੍ਰਾਈਵੇਟ ਸਕੂਲਾਂ ਦੇ ਬੱਚਿਆਂ ਨੂੰ ਪਤਾ ਵੀ ਨਾ ਹੋਵੇ ਕੀ ਚੀਜ਼ ਹੁੰਦੀ ਹੈ। ਤਾਂ ਜੇਕਰ ਉਹ ਬੱਚਾ ਇੰਨੀ ਜ਼ਿਆਦਾ ਨੌਲੇਜ ਰੱਖ ਰਿਹਾ ਹੈ, ਆਪਣੇ ਏਮ ਨੂੰ ਲੈ ਕੇ ਇੰਨਾ ਕਲੀਅਰ ਹੈ, ਤਾਂ ਅਸੀਂ ਡੈਫੀਨੇਟਲੀ ਕਹਿ ਸਕਦੇ ਹਾਂ ਜੀ ਕਿ ਸਰਕਾਰ ਦੇ ਐਫਰਟਸ ਨੇ ਜਿਹੜੇ ਉਹ ਬਹੁਤ ਪੋਜ਼ੀਟਿਵ ਵਾਲੇ ਪਾਸੇ ਜਾ ਰਹੇ ਨੇ।
ਜਿਵੇਂ ਸਰ ਬੱਚਾ ਕਹਿ ਰਿਹਾ ਕਿ ਮੈਂ ਟੀਚਿੰਗ ਲਾਈਨ 'ਚ ਜਾਣਾ, ਇਹਦਾ ਮਤਲਬ ਟੀਚਿੰਗ ਲਾਈਨ ਨੂੰ ਕਾਫੀ ਮਤਲਬ ਪ੍ਰੈਫਰ ਕਰ ਰਹੇ ਜੀ।
ਬਿਲਕੁਲ ਜੀ ਬਿਲਕੁਲ, ਟੀਚਿੰਗ ਲਾਈਨ ਬਹੁਤ ਇੰਪੋਰਟੈਂਟ ਲਾਈਨ ਹੈ। ਟੀਚਰ ਸਾਡਾ ਭਵਿੱਖ ਦਾ ਦਿਸ਼ਾ ਸਾਰਾ ਕੁਝ ਡਿਸਾਈਡ ਕਰਦੇ ਨੇ ਤੇ ਜੇਕਰ ਬੱਚੇ ਇੰਨੇ ਚੰਗੀ ਕੁਆਲਿਟੀ ਦੀ ਐਜੂਕੇਸ਼ਨ ਲੈ ਕੇ ਬੱਚੇ ਟੀਚਰਸ ਬਣਨਗੇ ਤਾਂ ਓਬਵੀਅਸ ਜਿਹੀ ਗੱਲ ਹੈ ਸਾਡੀਆਂ ਅਗਲੀਆਂ ਜਨਰੇਸ਼ਨ ਨੇ ਜਿਹੜੀਆਂ ਉਹ ਵੀ ਸਹੀ ਰਸਤੇ 'ਤੇ ਹੀ ਜਾਣਗੀਆਂ ਜੀ।
ਸਰ, ਜਿਵੇਂ ਰਾਜਪੁਰੇ ਦਾ ਸਭ ਤੋਂ ਪੁਰਾਣਾ ਸਕੂਲ ਮੰਨਿਆ ਜਾਂਦਾ ਜੀ, ਬੜੀ ਮਤਲਬ ਬਿਲਡਿੰਗ ਜਿਹੜੀ ਹੈਗੀ ਹੈ ਬੜੀ ਮਤਲਬ ਇੱਕ ਹੋਰ ਤਰ੍ਹਾਂ ਦੀ ਆਪਣੇ ਤੌਰ ਦੇ ਵਿੱਚ ਇਹਦਾ ਆਪਣਾ ਇੱਕ ਇਤਿਹਾਸ ਹੈਗਾ। ਤੁਸੀਂ ਸਰ ਸਾਰਾ ਜਿਹਾ ਕਾਫੀ ਦੇਰ ਤੋਂ ਤੁਸੀਂ ਇੱਥੇ ਸਟੱਡੀ ਕੀਤਾ, ਤੁਹਾਡਾ ਕੀ ਇੰਪੈਕਟ ਗਿਆ ਸਕੂਲ ਬਾਰੇ ਸਰ?
ਨਹੀਂ, ਬਹੁਤ ਸੋਹਣੀ ਬਿਲਡਿੰਗ ਹੈ ਜੀ, ਮਤਲਬ I was very impressed with its architecture. ਤੇ ਫਿਰ ਜਦੋਂ ਪ੍ਰਿੰਸੀਪਲ ਸਾਹਿਬ ਨੇ ਦੱਸਿਆ ਕਿ 1857 ਤੋਂ ਦੇ ਕਰੀਬ ਦੀ ਇਹ ਬਿਲਡਿੰਗ ਜਿਹੜੀ ਬਣੀ ਹੋਈ ਹੈ ਜੀ, ਬਹੁਤ ਪੁਰਾਣੀ ਬਿਲਡਿੰਗ, ਤੇ ਮੁਬਾਰਕਬਾਦ ਇਹਨਾਂ ਨੂੰ, ਇਹਨਾਂ ਨੇ ਇੰਨੇ ਸੋਹਣੇ ਢੰਗ ਦੇ ਨਾਲ ਇਸ ਬਿਲਡਿੰਗ ਨੂੰ ਸਾਂਭਿਆ ਹੋਇਆ ਜੀ। ਤੇ ਸਾਡੇ ਬੱਚਿਆਂ ਨੂੰ ਜਿੱਥੇ ਪੜ੍ਹਾਈ ਦੇ ਨਾਲ ਜੋੜ ਰਹੇ ਨੇ, ਉੱਥੇ ਸਾਡੇ ਵਿਰਸੇ ਦੇ ਨਾਲ, ਆਰਕੀਟੈਕਚਰ ਦੇ ਨਾਲ ਵੀ ਇਹ ਜੋੜ ਰਹੇ ਨੇ। ਬਹੁਤ ਬਹੁਤ ਮੁਬਾਰਕਬਾਦ ਜੀ ਇਹਨਾਂ ਨੂੰ।
ਸਰ, ਜਿਵੇਂ ਸਕੂਲ ਦੇ ਵਿੱਚ ਕੋਈ ਕਿਸੇ ਚੀਜ਼ ਦੀ ਘਾਟ ਮਹਿਸੂਸ ਹੋ ਰਹੀ ਹੈ, ਕੋਈ ਸਕੂਲ ਨੂੰ ਮਤਲਬ ਕਰਵਾਓਗੇ ਪ੍ਰੋਵਾਈਡ ਕੋਈ ਕੁਛ?
ਮੈਂ ਪ੍ਰਿੰਸੀਪਲ ਸਾਹਿਬ ਨਾਲ ਇਹੀ ਗੱਲ ਕਰ ਰਿਹਾ ਸੀਗਾ ਵੀ ਜੋ ਵੀ ਕੋਈ ਰਿਕੁਆਇਰਮੈਂਟ ਹੈ ਜੀ, ਕਾਈਂਡਲੀ ਜੇ ਮੈਨੂੰ ਦੇ ਦੇਣਗੇ ਰਿਟਨ ਦੇ ਵਿੱਚ, ਮੈਂ ਹਾਇਰ ਅਥਾਰਟੀਜ਼ ਕੋਲ ਜ਼ਰੂਰ ਪਹੁੰਚਦੀ ਕਰ ਦੂੰਗਾ ਜੀ।